ਕਿਸੇ ਨੂੰ ਵੀ ਚਾਹੇ ਉਹ ਜਹਦਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੀ ਤੇ ਲਾਉਣ ਦੀ ਜਿਹੜੀ ਅਡਾ ਅਧਿਕਾਰ ਖੇਤਰ ਹੈ ਇਹ 1925 ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵੰਤਰ ਕਮੇਟੀ ਹੈ ਉਹਨੂੰ ਹੁੰਦਾ ਹੈ ਸਿੰਘ ਜੀ ਸਾਹਿਬ ਗਿਆਨੀ ਹਰ ਸਿੰਘ ਜੀ ਉੱਤੇ ਕਾਫੀ ਨੁਕਤਾ ਕੀਤੇ ਜਾ ਰਹੇ ਹੈ ਠੀਕ ਹੈ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਐ ਜੀ ਬੀਸੀ ਪ੍ਰਧਾਨ ਨੇ ਸੀਪੀ ਨੂੰ ਕਿਵੇਂ ਦੇਖਦੇ ਦੇਖੋ ਐਸਪੀ ਸੀ ਪ੍ਰਧਾਨ ਬਹੁਤ ਵਧੀਆ ਵਰਸੇਤ ਨੇਕ ਚੰਗੇ ਦਿਖਵਾਲੇ ਬੇਦਾਗ ਔਰ ਗੁਰਸਿੱਖ ਸਖਸ਼ੀਅਤ ਨੇ ਭਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਦੁਆਰਾ ਬਣੇ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਉਂਟ ਤੇ ਫੇਸਬੁੱਕ ਅਕਾਉਂਟ ਤੇ ਜੋ ਪੋਸਟ ਪਾਈ ਗਈ ਸੀ ਜਿਆਨੀ ਹਰਦੀਪ ਸਿੰਘ ਦੇ ਹੱਥ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਨਾਸ਼ਟਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਕੂਨ ਦਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦੇਣਾ ਮੈਂ ਕਹਿੰਦਾ ਕਿ ਜੇਕਰ ਉਹ ਨਾਸ਼ਟਤਾ ਹੈ ਇਹ ਵੀ ਨਾਸ਼ਟਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਸਾਹਨੀ ਸਾਹਿਬ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਗਿਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕੀ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਦੀ ਜਿਹੜੀ ਸੇਵਾ ਜਿੰਲੇ ਵਾਰੀ ਹੈ ਉਹਨੂੰ ਸੁਭਾਲਣਾ ਸਿਆਸੀ ਹਲਕਾ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧੰਸਾਉ ਨੇ ਅਸਤੀਫਾ ਦਿੱਤਾ ਇਹ ਕਿਸੇ ਦਬਾਅ ਹੇ ਹੋ ਸਕਦਾ ਹੈ ਸਿੰਘਾ ਦੀ ਸੱਤ ਮੈਂਬਰੀ ਕਮੇਟੀ ਨੇ ਭੱਤੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਛਿੱਕੇ ਟੰਗ ਕੇ ਅਕਾਲੀ ਦਲ ਸਾਰੇ ਕਹਿ ਰਹੇ ਆ ਕਿ ਅਸੀਂ ਆਪਣਾ ਕੰਮ ਕਰੂ ਤੇ ਆਪਣਾ ਜਲਦੀ ਨਾਲ ਨੇ ਕਿਹਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਸੇ ਵੀ ਸਿੰਘ ਸਾਹਿਬ ਨੂੰ ਲਗਾਮ ਤੇ ਹਟਾਉਣ ਦਾ ਅਧਿਕਾਰ ਸਾਡੀ ਇਲੈਕਸ਼ਨ ਕਮੇਟੀ ਕੋਲ ਹੈ ਬਿਲਕੁਲ ਕਿਸੇ ਨੂੰ ਵੀ ਚਾਹੇ ਉਹ ਜਥੇਦਾਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੱਖ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੇ ਤੇ ਲਾਉਣ ਦੇ ਜਿਹੜੇ ਅਡਾ ਅਧਿਕਾਰ ਖੇਤਰ ਹੈ ਇਹ 1925 ਦੇ ਐਕਟ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵੰਤਰ ਕਮੇਟੀ ਹੈ ਕੌਣ ਹੁੰਦਾ ਜੀ ਸਾਹਿਬ ਗਿਆਨੀ ਹਰਦੀਪ ਸਿੰਘ ਜੀ ਉੱਤੇ ਕਾਫੀ ਨੁਕਤਾ ਕੀਤੇ ਜਾ ਰਹੀ ਹੈ ਠੀਕ ਹੈ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸੀ ਹੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇਤ ਰੱਖਣਾ ਚਾਹੀਦਾ ਹੈ ਐਜਪੀਸੀ ਪ੍ਰਧਾਨ ਨੇ ਇਸ ਕੇਸ ਨੂੰ ਕਿਵੇਂ ਦੇਖਦੇ ਹੋ ਦੇਖੋ ਐਜਪੀਸੀ ਪ੍ਰਧਾਨ ਬਹੁਤ ਵਧੀਆ ਗੁਰਸੇਕ ਨੇਕ ਚੰਗੇ ਦਿਖਵਾਲੇ ਬੇਦਾਗ ਔਰ ਗੁਰਸੇਕ ਸਖੀਤ ਨੇ ਧਾਮੀ ਸਾਹਿਬ ਦਾ ਅਸਤੀਫਾ ਦੇ ਕੇ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁੱਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਉਂਟ ਤੇ ਇਸ ਲੋਕ ਕਾਉਂਟ ਤੇ ਜੋ ਪੋਸਟ ਪਾਈ ਗਈ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜ਼ਿੰਮੇਵਾਰੀ ਨੂੰ ਜੇ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਵਸਤੀਫਾ ਦੇਣਾ ਪਰ ਮੈਂ ਕਹਿੰਦਾ ਕਿ ਜੇਕਰ ਉਹ ਨਾ ਦਿੱਤਾ ਹੈ ਇਹ ਵੀ ਨਾ ਦਿੱਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਸਾਹਿਬ ਨੂੰ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੈ ਜਿਹੜਾ ਸੀਫਾ ਹੈ ਉਹਨੂੰ ਵਾਪਸ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਜੀ ਜਿਹੜੀ ਸੀ ਹੈ ਵਾਜਿਮੇਵਾਰੀ ਹੈ ਉਹਨੂੰ ਸੰਭਾਲਣਾ ਔਰ ਜੋ ਡਿਊਟੀ ਉਹਨਾਂ ਦੀ ਜਿਹੜੀ ਅਕਾਲ ਤੱਕ ਸਾਥ ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰ ਦੀ ਕਮੇਟੀ ਬਣਾ ਕੇ ਉਹ ਵੀ ਆਪਣਾ ਨਿਰਧਾਰਿਤ ਪਰਸੰਗਿਆ ਹੋਇਆ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਸਕਦਾ ਸਿਆਸੀ ਹਾਲਤ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧੰਸੌਣਿਆ ਅਸਤੀਫਾ ਹੈ ਤਾਂ ਇਹ ਕਿਸੇ ਦਬਾਅ ਹੇ ਹੋ ਸਕਦਾ ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਹਰ ਤਰਫ ਤੋਂ ਇਹ ਪਰੇਸ਼ਾਨ ਚੱਲ ਰਿਹਾ ਸੀਗਾ ਤੇ ਹੋ ਸਕਦਾ ਕੋਈ ਦਬਾਅ ਹੋਵੇ ਸਿੰਘ ਸਾਹਿਬ ਦੀ ਸੱਤ ਮੈਂਬਰੀ ਕਮੇਟੀ ਨੇ ਭੱਤੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਛਿੱਕੇ ਡੰਗ ਕੇ ਉਹ ਕਾਲੀ ਦਾ ਸਾਰੇ ਕਹਿ ਰਿਹਾ ਕਿ ਅਸੀਂ ਆਪਣਾ ਕੰਮ ਕਰੂ ਤੇ ਆਪਣਾ ਕਰਦੇ ਮੈਂ ਉਹ ਗੱਲ ਪਹਿਲਾਂ ਕੀਤੀ ਐ ਤੇ ਆਪਣਾ ਸਰਦਾਰ ਅਜਨੂਕ ਕਾਮ ਸਭ ਸ਼੍ਰੋਣਗੋੜਾ ਦਾ ਪ੍ਰਬੰਧਕ ਨੇ ਪ੍ਰਧਾਨ ਨੇ ਉਹ ਆਕਾਲਤਖਬ ਸਾਹਿਬ ਕੋ ਜਿਹੜੀ ਸੇਵਾ ਤਸੀਲ ਤੋਂ 5-5 ਸਰਦਾਰਾਂ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋਲੀ ਵਿੱਚ ਪਾਈ ਗਈ ਹੈ ਉਹ ਸਤਨਾਗਰ ਦੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸੰਤਜਾ ਹੋਇਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੀ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰ ਟੜੇ ਸਿਫੇ ਦੀ ਵੀ ਕਾਫੀ ਚਰਚਾ ਚੱਲਦੀ ਨਹੀਂ ਇਹਦੇ ਬਾਰੇ ਕੀ ਕਹਿਣਾ ਜਿਹੜਾ ਗੁੱਸਾ ਤਾਂ ਹੁਕਮ ਹੋਏਗਾ ਠੀਕ ਕਰੋ ਕੋਈ ਅਸਾ ਸਮਾ ਬਣਦਾ ਤੇ ਜੋ ਗੁੱਸਾ ਤਾਂ ਹੁਕਮ ਹੋਏਗਾ ਕੋਈ ਵੀ ਕੋਮ ਬੜੀ ਦੁਬਿਧਾ ਦੇ ਗਈ ਹੈ ਕਿ ਆਏ ਲਿੰਗ ਸਿੰਘ ਸਾਹਿਬਾਂ ਦੇ ਉੱਤੇ ਕੋਈ ਨਾ ਕੋਈ ਜੱਲਾ ਕਰਦੇ ਜਾਂਦੇ ਆ ਤੁਹਾਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਅਸਤੀ ਬਣਾਉਣਾ ਚਾਹੀਦਾ ਹੈ ਬਸ ਮੈਂ ਮੈਂ ਦੇਖੋ ਬੈਸ ਕਾਲ ਤੇ ਬਾਰ ਬਾਰ ਪਹਿਲਾਂ ਵੀ ਕਿਹਾ ਹੁਣ ਵੀ ਕਹਿੰਦਾ ਕਿ ਪਦਵੀ ਚਾਹ ਛੋਟੀ ਹੈ ਚਾ ਵੱਡੀ ਹੈ ਸਾਨੂੰ ਸਾਰਿਆਂ ਨੂੰ ਔਰ ਦਵੀਂ ਆਪਾ ਜਿਹੜਾ ਸਨਮਾਨ ਹੈ ਉਹਨੂੰ ਬਹਾਲ ਰੱਖਣਾ ਚਾਹੀਦਾ ਸਿੰਘ ਸਾਹਿਬ ਕਹਿੰਦੇ ਯਾਰੇ ਕੱਲ ਸੀ ਕੌਮ ਕਹਿ ਰਹੀਏ ਕਿ ਅਕਾਲ ਤਖਤ ਮਹਾਨ ਹੈ ਪਰ ਹੁਣ ਸ਼ਰੋਮੀ ਕਮੇਟੀ ਕਹਿੰਦੀ ਅਸੀਂ ਮਹਾਨ ਹੈ ਤੇ ਜੋ ਵੀ ਉਹ ਕਹੇ ਵੀ ਅਸੀਂ ਹੀ ਤਖਤਾਂ ਤੇ ਜਿਹੜੇ ਸਿੰਘ ਸਾਹਿਬ ਲਗਾ ਸਕਦੇ ਹਾਂ ਹਟਾ ਸਕਦੇ ਹਾਂ ਜੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਾਡੀ ਚੁਣੀ ਹੋਈ ਸੰਸਥਾ ਹੈ ਸੰਕਤ ਦੇ ਚੁਣੇ ਹੋਏ ਜਿਹੜੇ ਨੁਮਾਇਦੇ ਨੇ ਉਹ ਆ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪੋ ਆਪਣੇ ਹਲਕਿਆਂ ਦੀ ਨੁਮਾਇੰਦੀ ਕਰਦੇ ਨੇ ਹਰ ਇੱਕ ਦਾ ਆਪੋ ਆਪਣਾ ਅਧਿਕਾਰ ਖੇਤਰ ਹੈ ਪਰ ਕੱਲ ਸੋ ਆਮਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਤਰਕਮੇਟੀ ਵੱਲੋਂ ਜੋ ਸਾਡੀ ਸਰਹੈਸ਼ ਤੇ ਆ ਕੇ ਉਹਨਾਂ ਨੇ ਕਿਹਾ ਤੇ ਔਰ ਉਹਨਾਂ ਨੇ ਆਪਣੀ ਪੱਤਰਕਾਰ ਜਿਹੜਾ ਉਹ ਸੀਗ ਮੈਲ ਨਹੀਂ ਸੀ ਕਿ ਪ੍ਰੈਸ ਕਾਨਫਰੈਂਸ ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਸਿੰਘ ਸਹਿਬਾਨ ਨੂੰ ਜਿਹੜੀ ਉਹ ਪੋਸਟ ਜਿਹੜੀ ਹੈ ਉਹ ਨਹੀਂ ਸਪਉਣੀ ਚਾਹੀਦੀ ਮੈਂ ਕੇਵਲ ਆਪਣੇ ਯਾਨੀ ਹਰ ਪੀਸਿੰਗ ਲੋਹਰਾਂ ਦੇ ਹੱਥ ਵਿੱਚ ਆਪਣੇ ਜੋ ਦਿਲ ਦੇ ਬਲਵਲੇ ਸੀ ਉਹ ਆਪਣੇ ਪੋਸਟ ਰਾਈਨ ਸਾਂਝ ਕੀਤੇ ਨੇ ਮੈਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ ਫੇਸਬੁੱਕ ਅਕਾਊਂਟ ਹੈ ਉਹ ਤੇ ਪੋਸਟ ਪਾਛ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਦਸ਼ਾ ਸੀ ਮੈਂ ਉਹ ਵਰਣਨ ਕੀਤੀ ਹੈ ਸਿੰਘ ਸਾਹਿਬ ਜੀ ਸਾਹਿਬ ਨੇ ਕੱਲ ਇੱਕ ਜੈਕਟਿਵ ਨੇ ਜਿੱਥੇ ਦਾਦਾ ਤੇ ਉਂਗਲ ਚੁੱਕੀ ਇਹਨੂੰ ਕਿੱਸਾ ਦੇ ਦਿਓ ਕਹਿ ਰਹੇ ਕਿ ਸਾਡੇ ਮਲਾਜ਼ਮ ਹੈ ਅਸੀਂ ਇਹ ਕਰਾਂਗੇ ਉੱਤਰਾਵਾਂਗੇ ਅਸੀਂ ਟਾਸ ਦੇ ਸੀ ਲਗਾ ਸਕਦੇ ਦੇਖੋ ਮੈਂ ਇੱਕ ਬੇਨਤੀ ਕਰਾਂ ਕਿ ਤਕਰੀਬਨ ਦੁਨੀਆ ਭਰ ਵਿੱਚ ਵਸਦੇ ਸਿੱਖ ਜਿਹੜੇ ਨੇ ਉਹ ਅਕਾਲ ਤਖਤ ਸਾਹਿਬਾਰੇ ਦੇਖਦੇ ਨੇ ਅਕਾਲ ਤਖਤ ਸਾਹਿਬ ਕੋ ਕੋਈ ਫੈਸਲੇ ਵਾਲੇ ਦੇਖਦੇ ਨੇ ਔਰ ਕੱਲ ਸ਼੍ਰੋਮਣਗੁਰ ਦੁਆਰਾ ਪ੍ਰਬੰਧ ਕਮੇਟੀ ਵੱਲੋਂ ਦਾਸ ਦੀ ਕੋਲ ਵੀ ਆ ਕੇ ਗੱਲ ਪਈ ਗਈ ਕਿ ਤੁਹਾਡਾ ਤੱਕ ਜਿਹੜਾ ਹੋਇਆ ਨਾ ਹੋਇਆ ਔਰ ਮੈਂ ਤਾਂ ਸਾਂਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ 'ਤੇ ਲਾਗੂ ਹੁੰਦਾ ਹੈ ਪਰ ਕੱਲ ਪਤਾ ਲੱਗਾ ਮੈਨੂੰ ਕਿ ਨਹੀਂ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੀ ਦੀ ਵਿਚਾਰਦਵਾਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਹੈ ਔਰ ਇਹ ਜਿਹੜਾ ਕਾਲ ਸੁਨੇਹਾ ਸੀਗਾ ਇਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕਾ ਸਾਹਿਬ ਲੱਗਦਾ ਨਹੀਂ ਕਿ 2 ਦਸੰਬਰ ਤੋਂ ਬਾਅਦ ਜਿਹੜਾ ਇਹ ਸਾਰਾ ਕੁਝ ਡਰਾਮਾ ਇਹ ਇੱਕ ਪਰਿਵਾਰ ਨੂੰ ਬਚਾਉਣ ਲਈ ਕੀਤਾ ਜਾ ਰਿਹਾ ਹੈ ਦੇਖੋ ਮੈਂ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਕੇਤਰੀ ਪਾਰਟੀ ਹੈ ਪੰਜਾਬ ਦੇ ਹੱਕਿਆਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਿੱਖਾਂ ਦੇ ਹੱਕਿਆਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇਤਾਂ ਦੀ ਸੰਸਥਾ ਹੈ ਔਰ ਇਸ ਜਿੱਦਾ ਦੇ ਸਿਰਾਂ ਤੇ ਜਿਵੇਂ ਕੱਲ ਪਰਸੋਂ ਕੱਲ 21 ਫਰਵਰੀ ਨੂੰ ਨਰਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਔਰ ਨਰਕਾਣਾ ਸਾਹਿਬ ਦੇ ਸ਼ਹੀਦਾਂ ਦੀ ਚਿਖਾ ਦੇ ਚਾਨਣ ਵਿੱਚ ਬਹਿ ਕੇ ਜਿਹੜੇ ਸ਼੍ਰੋਮਣੀ ਕਮੇਟੀ ਦਾ ਵਧਾਨ ਹੈ ਉਹ ਲਿਖਿਆ ਗਿਆ ਸੀ ਔਰ ਸਾਨੂੰ ਇਸ ਸੰਸਥਾ ਨੂੰ ਹਰ ਕੀਮਤ ਤੇ ਬਚਾ ਕੇ ਰੱਖਣਾ ਚਾਹੀਦਾ ਹੈ ਇਹਦੇ ਵਿਹਾਰ ਵਿੱਚ ਕਿਸੇ ਪ੍ਰਕਾਰ ਦੀ ਕੋ ਫੈਮਿਲੀ ਆਉਣੀ ਚਾਹੀਦੀ ਸਿੰਘ ਸਰ ਈਸ਼ਵਰ ਸਿੰਘ ਸਾਹਿਬ ਤੇ ਜਿੱਥੇ ਦਾਦਾ ਤੇ ਲੋਕ ਲਗਾਤਾਰ ਗੱਲ ਕਰ ਰਹੇ ਸੀਕੋਂ ਕਾਫੀ ਦੁਖਦਾ ਤੇ ਗਏ ਕਿ ਉਹਨਾਂ ਦੇ ਮਾਨ ਸਨਮਾਨ ਦੀ ਗੱਲ ਦੀ ਆਏ ਕਿ ਕਿਹੋ ਕਿਸਾਂ ਦੇ ਦੇ ਤੇ ਕੀ ਸੰਦੇਹ ਦੀ ਨਗੰਦੀ ਕੋ ਫਿਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਹਰ ਪਦਵੀ ਦਾ ਹਰ ਬੰਦੇ ਦਾ ਹਰ ਬੈਕ ਮੇਮੇ ਜਿੱਤੇ ਵੀ ਕੋਈ ਛੋਟਾ ਵੱਡਾ ਕੋਈ ਕੰਮ ਕਰਦਾ ਤੁਸੀਂ ਉਹ ਕਰਦਾ ਹਰ ਬੰਦਾ ਆਪ ਕੋ ਆਪਣਾ ਜਿਹੜਾ ਸਨਮਾਨ ਹੈ ਉਹ ਭਾਵਦਾ ਔਰ ਉਹਦਾ ਇਹ ਹੱਕ ਹੈ ਕਿ ਮੈਨੂੰ ਸਨਮਾਨ ਮਿਲਣਾ ਚਾਹੀਦਾ ਹੈ ਔਰ ਹਰ ਪਰਜ ਦਾ ਸਨਮਾਨ ਕਰਨਾ ਸਾਡਾ ਸਭ ਦਾ ਇੱਕ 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 ਹੱਕ ਹੈ ਕੱਲ ਪੱਤਰਕ ਵਿੱਚ ਇੱਕ ਕਾਰਟੂਨ ਹੋਇਆ ਸੀ ਇਥੇ ਇਹ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਉਹ ਸੰਗਤ ਰਾਹੀਂ ਹੋਣੀ ਚਾਹੀਦੀ ਹੈ ਤੇ ਦੇਖੋ ਇਹ ਵਿਧਾਨ ਬਣਿਆ ਹੋਇਆ ਹੈ ਇਹ ਆਪ ਐਵੇਂ ਨਹੀਂ ਕਰ ਸਕਦੇ ਕਿਉਂਕਿ ਇੱਕ ਵਿਧਾਨ ਹੈ 1925 ਐਕਟ ਬਣਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀ ਚੋਣ ਜਿਹੜੀ ਹੈ ਉਹ ਉਹਦੇ ਹ ਅਧਾਰ ਤੇ ਹੁੰਦੀ ਹੈ